ਅਗਰ ਅਸੀਂ ਕਹਿੰਦੇ ਹਾਂ ਵੀ ਅਦਾਰੇ ਨੂੰ ਪ੍ਰਾਈਵੇਟ ਕਰ ਦਿਓ, ਠੀਕ ਹੈ, ਸਰਕਾਰ ਕਹਿੰਦੀ ਕਰ ਦਿਓ, ਪਰ ਉਹਨਾਂ ਨੇ ਇਹ ਪਾਸ ਕੀਤਾ ਹੋਇਆ ਵੀ ਅਦਾਰਾ ਅਸੀਂ ਉਹ ਪਾਸ ਕਰਾਂਗੇ, ਪ੍ਰਾਈਵੇਟ ਕਰਾਂਗੇ ਜਿਹੜਾ ਲੋਸ ਦੇ ਵਿੱਚ ਜਾ ਰਿਹਾ। ਇਹ ਉਹ ਅਦਾਰਾ ਜਿਹੜਾ ਮਤਲਬ ਕਿ ਪਿਛਲੇ 5 ਸਾਲ ਬੈਸਟ ਯੂਟਿਲਿਟੀ ਦਾ ਅਵਾਰਡ ਜਿਹਨੂੰ ਤੁਸੀਂ ਆਪ ਦੇ ਰਹੇ ਹੋ, ਫਿਰ ਵੀ ਤੁਸੀਂ ਉਹਨੂੰ ਪ੍ਰਾਈਵੇਟ ਕਰ ਰਹੇ ਹੋ, ਨਿੱਜੀ ਹੱਥਾਂ ਜਾਣ ਦੇ ਰਹੇ ਹੋ।
ਜਦੋਂ ਇੱਕ ਪ੍ਰਾਈਵੇਟ ਸੈਕਟਰ ਨੇ ਕਬਜ਼ਾ ਕਰ ਲਿਆ ਤੁਹਾਡੇ ਸਿਸਟਮ ਦੇ ਉੱਤੇ, ਤਾਂ ਉਹ ਆਪਣੀ ਮਨਮਾਨੀ ਕਰੇਗਾ। ਅਸੀਂ ਹੁਣ ਵੀ ਦੇਖਦੇ ਹਾਂ ਕਿ ਕਿਸ ਤਰੀਕੇ ਨਾਲ ਕੰਪਨੀ ਮਨਮਾਨੀਆਂ ਕਰ ਰਹੀ ਹੈ। ਪ੍ਰਸ਼ਾਸਨ ਕੰਪਨੀ ਦਾ ਹੱਥ ਠੋਕਾ ਬਣ ਗਿਆ ਹੋਇਆ ਹੈ। ਜੋ ਬਿਆਨ ਕੰਪਨੀ ਅਖਬਾਰਾਂ 'ਚ ਦੇ ਰਹੀ ਹੈ, ਉਹੀ ਪ੍ਰਸ਼ਾਸਨ ਦੇ ਅਧਿਕਾਰੀ ਬੋਲ ਰਹੇ ਹੈ। ਜਦੋਂ ਪੀਕ ਆਵਰਸ ਆਉਂਦੇ ਆ, ਤਾਂ ਜਿੱਥੇ ਜਿੱਥੇ ਪ੍ਰਾਈਵੇਟ ਕੰਪਨੀਆਂ ਜਿੱਥੇ ਜਿੱਥੇ ਇਹ ਸਰਵਿਸ ਦਿੰਦੀਆਂ ਏ, ਉੱਥੇ ਜਦੋਂ ਪੀਕ ਆਵਰਸ ਆਉਂਦੇ ਆ, ਜਿਵੇਂ ਦੁਪਹਿਰ ਦਾ ਟਾਈਮ ਹੈ ਤੇ ਰਾਤ ਦਾ 8 ਵਜੇ ਤੋਂ ਲੈ ਕੇ 10 ਵਜੇ ਦਾ ਟਾਈਮ ਹੈ, ਉੱਥੇ ਜਿਹੜਾ ਟੈਰਿਫ ਰੇਟ ਹੈ ਇਹਨਾਂ ਦਾ, ਉਹ ਰੇਟ ਹੈ ਜਿਹੜਾ ਉਹ 18 ਰੁਪਏ ਤੱਕ ਜਾਂਦਾ ਜੀ।
ਬਾਰਗੇਨਿੰਗ ਕਰਕੇ ਹੋਰ ਸਸਤੀ ਖਰੀਦेंगे ਔਰ ਇੱਥੇ ਮੈਕਸਿਮਮ ਵੱਧ ਤੋਂ ਵੱਧ ਮਹਿੰਗੀ ਬਿਜਲੀ ਲੋਕਾਂ ਨੂੰ ਦੇਵਾਂਗੇ। ਅਸੀਂ ਲੋਕਾਂ ਦੇ ਫੋਰਮ ਤੋਂ ਹੀ ਇਹ ਵਿਰੋਧ ਕਰ ਰਹੇ ਹਾਂ, ਪੇਂਡੂ ਸੰਘਰਸ਼ ਕਮੇਟੀ ਵੱਲੋਂ ਹੀ, ਵੀ ਇਹ ਹੋਣਾ ਨਹੀਂ ਚਾਹੀਦਾ। ਲੋਕਾਂ ਦੇ ਇੰਨੇ ਮਸਲੇ ਘਰੇਲੂ ਹੋ ਗਏ, ਲੋਕਾਂ ਨੂੰ ਆਪਣਾ ਜੀਵਨ ਜੀਣ ਵਾਸਤੇ ਇਹ ਗੱਲਾਂ ਸੋਚਣ ਵਾਸਤੇ ਸਮਾਂ ਹੀ ਨਹੀਂ ਰਿਹਾ। ਜਦ ਜਿਵੇਂ ਕਹਿ ਦਿੰਦੇ ਨਾ ਅਸੀਂ ਪੰਜਾਬੀ 'ਚ ਕਹਿੰਦੇ ਵੀ ਉਖਲੀ 'ਚ ਸਿਰ ਦੇ ਆ ਵੱਜ, ਚਾਰ ਮੂਹਲੇ ਹੋਰ ਵੱਜ ਗਏ, ਕੋਈ ਫਰਕ ਨਹੀਂ ਪੈਂਦਾ। ਇਹ ਲੋਕਾਂ ਦੀ ਸੋਚਣੀ ਬਣ ਚੁੱਕੀ ਆ। ਅਸੀਂ ਅਵੇਅਰ ਕਰ ਰਹੇ ਹਾਂ, ਪਿਛਲੇ 1.5-2 ਮਹੀਨੇ ਤੋਂ ਲੱਗੇ ਹੋਏ ਆ। ਅਸੀਂ ਹਰ ਪਿੰਡ 'ਚ, ਹਰ ਗਲੀ 'ਚ, ਹਰ ਮੁਹੱਲੇ 'ਚ, ਹਰ ਸੈਕਟਰ 'ਚ ਲੋਕਾਂ ਨੂੰ ਅਵੇਅਰ ਕਰਿਆ। ਲੋਕ ਬਿਲਕੁਲ ਹੁੰਗਾਰਾ ਦੇ ਰਹੇ ਆ ਔਰ ਤੁਸੀਂ ਦੇਖੋਗੇ ਆਉਣ ਵਾਲੇ ਦਿਨਾਂ 'ਚ ਉਹ ਹੁੰਗਾਰੇ ਦਾ ਤੁਹਾਨੂੰ ਰਿਜ਼ਲਟ ਵੀ ਦਿਖੇਗਾ।
ਸਤਿ ਸ਼੍ਰੀ ਅਕਾਲ ਜੀ। ਕੁਝ ਦਿਨ ਬਾਕੀ ਹੋਈ ਰਹਿ ਗਏ ਨੇਗੇ, ਜਿਸ ਤੋਂ ਬਾਅਦ ਜੇ ਕਹੀਏ ਕਿ Chandigarh ਦਾ ਵੀ ਜਿਹੜਾ ਬਿਜਲੀ ਢਾਂਚਾ ਹੈ ਉਹ ਆਖਰ ਪ੍ਰਾਈਵੇਟ ਹੱਥਾਂ 'ਚ ਹੋ ਜਾਊਗਾ। ਇੱਕ ਤਰੀਕ ਨੂੰ ਜੇ ਕਹੀਏ ਤਾਂ ਚਾਬੀਆਂ ਨਵੀਂ ਕੰਪਨੀ ਫੜ ਲਊਗੀ, ਯਾਨੀ ਕਿ ਸਰਕਾਰੀ ਡਿਪਾਰਟਮੈਂਟ ਤੋਂ ਬਾਅਦ ਪ੍ਰਾਈਵੇਟਾਈਜੇਸ਼ਨ ਦੇ ਤਹਿਤ Chandigarh ਦੇ ਲੋਕਾਂ ਨੂੰ ਬਿਜਲੀ ਮਿਲੂ। ਇਹ ਜਿਹੜੇ ਤਮਾਮ ਲੋਕ ਖੜੇ ਨੇਗੇ ਅਲੱਗ-ਅਲੱਗ ਜਥੇਬੰਦੀਆਂ ਤੋਂ ਨੇ, ਤੇ ਇਹ ਗੱਲ ਵੀ ਕਹਿ ਸਕਦੇ ਹਾਂ ਵੀ ਇੱਕ ਲੰਬੇ ਸਮੇਂ ਤੋਂ ਪ੍ਰੋਟੈਸਟ ਹੈ ਜਿਹੜਾ ਉਹ ਲਗਾਤਾਰ ਚੱਲ ਰਿਹਾ, ਪਰ ਹੁਣ ਜੇ ਕਿਹਾ ਜਾਵੇ ਇਸ ਰੋਸ ਨੂੰ ਵੱਡੇ ਕਰਦੇ ਹੋਏ ਕਿ ਆਮ ਤੌਰ ਤੇ ਲੱਗਦਾ ਇਹ ਹੁੰਦਾ ਸਾਨੂੰ ਵੀ ਜੋ ਦਿਖ ਰਿਹਾ ਵੀ ਠੀਕ ਹੈ ਜੀ, ਇੰਨੇ ਕੁ ਲੋਕਾਂ 'ਚ ਸ਼ਾਇਦ ਸਿਮਟਿਆ ਹੋਇਆ, ਪਰ ਹੁੰਦਾ ਇਹ ਹੈ ਵੀ ਨੁਮਾਇੰਦਗੀ ਕਰਦੇ ਲੋਕ ਪਹਿਲਾਂ ਅੱਗੇ ਆਉਂਦੇ ਨੇ। ਹੁਣ ਇਸ ਸਟੈਪ ਨੂੰ ਕਿਉਂਕਿ ਜਿਉਂ-ਜਿਉਂ ਅੱਗੇ ਵੱਧ ਰਿਹਾ ਤਾਂ ਉਹਨੂੰ ਹੋਰ ਅੱਗੇ ਵਧਾਉਣ ਦੀ ਜਿਹੜੀ ਕੋਸ਼ਿਸ਼ ਹੈ, ਪਰ ਸਮਝਣ ਵਾਲੀ ਗੱਲ ਇਹ ਹੈ ਵੀ ਆਖਰ ਵੱਡਾ ਫੈਕਟ ਹੈਗੇ ਕੀ ਨੇ, ਲੋਕਾਂ ਨੂੰ ਨੁਕਸਾਨ ਕੀ ਹੋ ਜੂ ਜੇਕਰ ਚੱਲ ਜਾਂਦੀ ਹੈ ਪ੍ਰਾਈਵੇਟ ਹੱਥਾਂ 'ਚ। ਲੱਗਦਾ ਵੀ ਜਿਹੜਾ ਬਿਜਲੀ ਡਿਪਾਰਟਮੈਂਟ ਹੈ ਜੇਕਰ ਪ੍ਰਾਈਵੇਟ ਹੱਥਾਂ 'ਚ ਚੱਲ ਜਾਂਦਾ ਹੈ ਤਾਂ ਉਹਦੇ ਨਾਲ ਦਿੱਕਤ ਖੜੀ ਹੋ ਜਾਊਗੀ, ਕਿਉਂਕਿ ਪਹਿਲਾਂ ਸਟਰਕਚਰ ਕਈ ਥਾਂ ਤੇ ਆਲਰੇਡੀ ਚੱਲ ਰਿਹਾ ਹੈਗਾ ਤੇ ਉੱਥੇ ਜੇ ਦੇਖਿਆ ਜਾਵੇ ਤਾਂ ਲੋਕ ਵੀ ਕਿਤੇ ਨਾ ਕਿਤੇ ਉਹਨੂੰ ਅਸੈਪਟ ਕਰ ਰਹੇ ਨੇ, ਤੇ ਉਰੇ ਕਿਉਂ ਕਹਿੰਦੇ ਵੀ ਤੁਸੀਂ ਅਸੈਪਟ ਨਹੀਂ ਹੋ ਸਕਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਮਿਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮਤਲਬ ਕਿ ਹਰ ਜਗ੍ਹਾ ਤੇ ਸਾਡੀ ਕਵਰੇਜ ਕਰਦੇ ਹੋ। ਤੇ ਉਹਦਾ ਮੇਨ ਇਹ ਹੈ ਵੀ ਜਿਹੜਾ ਇੱਕ ਅਦਾਰਾ, ਮੈਂ ਨਹੀਂ ਕਹਿੰਦਾ ਬਿਜਲੀ ਮਹਿਕਮਾ, ਕੋਈ ਵੀ ਅਦਾਰਾ ਜਿਹੜਾ ਬਹੁਤ ਹੀ ਵਧੀਆ ਚੱਲ ਰਿਹਾ, ਬਿਜਲੀ ਅਦਾਰੇ ਦੀ ਗੱਲ ਕਰੀਏ ਤਾਂ 1000 ਕਰੋੜ ਰੁਪਏ ਪਿਛਲੇ 10 ਸਾਲਾਂ ਤੋਂ ਮੇਰੇ ਖਿਆਲ ਮੋਦੀ ਸਰਕਾਰ ਨੂੰ ਕਮਾ ਕੇ ਦੇ ਰਿਹਾ। ਪਿਛਲੇ ਸਾਲ ਦੀ ਟਰਨ ਓਵਰ ਵੀ 2000 ਕਰੋੜ ਤੋਂ ਉੱਪਰ ਹੈ।
ਤੇ ਅਗਰ ਅਸੀਂ ਕਹਿੰਦੇ ਹਾਂ ਵੀ ਅਦਾਰੇ ਨੂੰ ਪ੍ਰਾਈਵੇਟ ਕਰ ਦਿਓ, ਠੀਕ ਹੈ, ਸਰਕਾਰ ਕਹਿੰਦੀ ਕਰ ਦਿਓ, ਪਰ ਉਹਨਾਂ ਨੇ ਇਹ ਪਾਸ ਕੀਤਾ ਹੋਇਆ ਵੀ ਅਦਾਰਾ ਅਸੀਂ ਉਹ ਪਾਸ ਕਰਾਂਗੇ, ਪ੍ਰਾਈਵੇਟ ਕਰਾਂਗੇ ਜਿਹੜਾ ਲੋਸ ਦੇ ਵਿੱਚ ਜਾ ਰਿਹਾ। ਜਿਹੜਾ ਅਦਾਰਾ ਪਹਿਲੇ 1000 ਕਰੋੜ ਰੁਪਏ ਦੇ ਬੈਨੀਫਿਟ 'ਚ ਜਾ ਰਿਹਾ, ਤੁਹਾਨੂੰ ਇੱਕ ਦਿਨ ਦਾ 1 ਕਰੋੜ ਮੋਦੀ ਸਰਕਾਰ ਨੂੰ ਕਮਾ ਕੇ ਦੇ ਰਿਹਾ, ਉਸ ਨੂੰ ਤੁਸੀਂ ਕਿਉਂ ਪ੍ਰਾਈਵੇਟ ਕਰ ਰਹੇ ਹੋ? ਪਹਿਲਾਂ ਤਾਂ ਸਾਡਾ ਕੁਐਸਚਨ ਪਬਲਿਕ ਨੂੰ ਪਤਾ ਹੀ ਨਹੀਂ ਹੈਗਾ। ਪਬਲਿਕ ਦਾ ਸਾਡਾ ਕੁਐਸਚਨ ਆ, ਤੁਸੀਂ ਕਿਉਂ ਕਰ ਰਹੇ ਹੋ ਅਦਾਰੇ ਨੂੰ ਪ੍ਰਾਈਵੇਟ? ਕਰਨ ਦੀ ਲੋੜ ਕੀ ਹੈ? ਇਹ ਉਹ ਅਦਾਰਾ ਜਿਹੜਾ ਮਤਲਬ ਕਿ ਪਿਛਲੇ 5 ਸਾਲ ਬੈਸਟ ਯੂਟਿਲਿਟੀ ਦਾ ਅਵਾਰਡ ਜਿਹਨੂੰ ਤੁਸੀਂ ਆਪ ਦੇ ਰਹੇ ਹੋ, ਫਿਰ ਵੀ ਤੁਸੀਂ ਉਹਨੂੰ ਪ੍ਰਾਈਵੇਟ ਕਰ ਰਹੇ ਹੋ, ਨਿੱਜੀ ਹੱਥਾਂ ਜਾਣ ਦੇ ਰਹੇ ਹੋ। ਬਾਕੀ ਜਿਹੜੀ ਪਬਲਿਕ ਦੀ ਗੱਲ ਹੈ, ਪਬਲਿਕ ਦੀ ਜੇਬਾਂ ਦੇ ਉੱਪਰ ਬਹੁਤ ਵੱਡਾ ਡਾਕਾ ਪੈਣਾ, ਕਿਉਂਕਿ ਜਿਹੜੀ ਇਹ ਪ੍ਰਾਈਵੇਟ ਕੰਪਨੀ ਹੈ, ਇਹਦੇ ਰੇਟ ਅਸੀਂ ਤੁਹਾਨੂੰ ਪਹਿਲਾਂ ਵੀ ਦੱਸੇ ਸੀਗੇ ਵੀ ਅਗਰ ਇਹ ਜਿਹੜਾ ਸਰਕਾਰੀ ਮਹਿਕਮਾ ਸਾਨੂੰ 400 ਯੂਨਿਟ ਤੇ 4.5 ਰੁਪਏ ਜਾਂ 5 ਰੁਪਏ ਰੇਟ ਦੇ ਰਿਹਾ, ਉਹਦਾ 400 ਯੂਨਿਟ ਤੇ 9.5 ਰੁਪਏ 10 ਰੁਪਏ ਰੇਟ ਸ਼ੁਰੂ ਹੈ। ਦੂਜੀ ਗੱਲ, ਜਿਉਂ-ਜਿਉਂ ਗਰਮੀ ਦੇ ਵਿੱਚ ਹੁਣ ਗਰਮੀ ਵਧਣੀ ਹੈ, ਪੀਕ ਆਵਰਸ ਆਣੇ ਆ, ਉਹਨਾਂ ਦੇ ਰੇਟ ਤਿਉਂ ਤਿਉਂ ਵਧਣੇ ਨੇ।
ਜਾਣੀ ਕਿ ਆਮ ਜਿਵੇਂ ਟੈਰਿਫ ਆਪਾਂ ਮੋਬਾਈਲਾਂ ਵਗੈਰਾ ਦੇ ਦੇਖਦੇ ਹਾਂ,
ਬਿਲਕੁਲ, ਜਿਵੇਂ ਮੋਬਾਈਲਾਂ ਟੈਰਿਫ ਹੈ, ਤੇ ਅੱਗੇ ਮੀਟਰ ਵੀ ਇਦਾਂ ਦੇ ਸਮਾਰਟ ਹੀ ਲਾਣਗੇ ਉਹ ਵੀ ਜਿੰਨਾ ਕੁ ਤੁਸੀਂ ਰੀਚਾਰਜ ਕਰਾਓਗੇ ਉਨਾ ਕੁ ਤੁਸੀਂ ਬਿਜਲੀ ਵਰਤ ਲਓਗੇ, ਜਿੱਦਣ ਤੁਹਾਡਾ ਰੀਚਾਰਜ ਖਤਮ ਬਿਜਲੀ ਤੁਹਾਡੀ ਬੰਦ। ਤੇ ਸੈਕੰਡਲੀ ਅੱਜ ਦਾ ਜਿਹੜਾ ਡਿਪਾਰਟਮੈਂਟ ਹੈ ਉਹ ਸਾਨੂੰ 1 ਕਿਲੋ ਵਾਟ ਦੀ, ਅਗਰ ਆਪਾਂ ਹੁਣ ਬਿਜਲੀ ਦਾ ਕਨੈਕਸ਼ਨ ਲੈਂਦੇ, 1 ਕਿਲੋ ਵਾਟ ਤੇ 1300 ਕੁਛ ਰੁਪਏ ਸਿਕਿਉਰਿਟੀ ਲੈ ਰਿਹਾ। ਤੁਸੀਂ ਪੜ੍ਹੋ ਇਹਨਾਂ ਦੀ, ਅਸੀਂ ਪੜ੍ਹ ਕੇ ਬੋਲਦੇ ਹਾਂ, ਅਸੀਂ ਇਦਾਂ ਨਹੀਂ ਬੋਲਦੇ। 13,000 ਕੁਛ ਰੁਪਏ ਸਿਕਿਉਰਿਟੀ ਇਹਨਾਂ ਦੀ ਕਿਲੋ ਵਾਟ ਤੇ,
ਜਾਣੀ ਕਿ ਜਿਹਨੇ ਮੀਟਰ ਲਵਾਉਣਾ ਲਵਾ।
ਜਿਹਨੇ ਮੀਟਰ ਲਾਉਣਾ ਕੰਜ਼ਿਊਮਰ ਅਫੋਰਡ ਕਰ ਲੂਗਾ? ਜੇ ਅਸੀਂ 5 ਕਿਲੋ ਵਾਟ ਦਾ ਮੀਟਰ ਲਵਾਉਣਾ ਤੇ 13 5 65, 65,000 ਸਿੱਧਾ ਗਿਆ, ਉੱਥੇ ਕਿੱਥੇ 6500 ਲੱਗਣਾ? ਠੀਕ ਹੈ ਜੀ, ਆਮ ਪਬਲਿਕ ਰੇਟਾਂ 'ਚ ਫਰਕ ਕਿੰਨਾ ਆ ਜਾਣਾ ਜੀ। ਅਸੀਂ ਤਾਂ ਪਿੱਛੇ ਜਦੋਂ ਤੁਸੀਂ ਕਵਰੇਜ ਕੀਤੀ ਸੀ ਆਪਣਾ, ਉੱਥੇ ਵੀ ਕੀਤੀ ਸੀਗੀ 17 'ਚ, ਅਸੀਂ ਤਾਂ ਲੋਕਾਂ ਨੂੰ ਇਹ ਦਿਖਾ ਰਹੇ ਹਾਂ ਵੀ ਅਸੀਂ ਕੈਂਡਲ ਮਾਰਚ ਕੱਢ ਰਹੇ ਹਾਂ, ਸਭ ਕੁਝ ਕਰ ਰਹੇ ਹਾਂ, ਤੁਹਾਨੂੰ ਦਿਖਾ ਰਹੇ ਹਾਂ ਵੀ ਆਉਣ ਵਾਲਾ ਫਿਊਚਰ ਤੁਹਾਡਾ ਕੀ ਹੈ। ਕਿਉਂਕਿ ਇਸ ਦੇਸ਼ ਦੇ ਸਾਰੇ ਅਮੀਰ ਨਹੀਂ ਰਹਿੰਦੇ ਹੈਗੇ, ਇਸ ਦੇਸ਼ ਦੇ ਵਿੱਚ ਗਰੀਬ ਵੀ ਰਹਿੰਦੇ ਨੇ, ਮਿਡਲ ਕਲਾਸ ਵੀ ਰਹਿੰਦੇ ਨੇ, ਸਾਰੇ ਤਰ੍ਹਾਂ ਦੇ ਲੋਕ ਰਹਿੰਦੇ ਨੇ। ਕੋਈ ਅਮੀਰਾਂ ਨੂੰ ਲੈ ਕੇ ਨਾ ਸਰਕਾਰ ਚੱਲੇ।
ਪਰ ਇਹਦੇ ਚ ਦੇਖੀਏ ਬਾਈ ਜੀ, ਤੁਸੀਂ ਜਿਵੇਂ ਡਿਪਾਰਟਮੈਂਟ ਤੋਂ ਇਹ ਜਿਹੜੀ ਗੱਲ ਕਹਿ ਰਹੇ ਨੇ, ਚਲੋ ਇਹ ਹੈਗਾ ਵੀ ਕੰਪਨੀ ਜਿੱਥੇ ਪਹਿਲਾਂ ਸਰਵਿਸ ਦੇ ਰਹੀ ਆ ਉਹਦੇ ਹਿਸਾਬ ਦੇ ਨਾਲ ਅਕੋਰਡਿੰਗ ਇਹ ਰੇਟਾਂ ਦੀ ਤੁਲਨਾ ਕਰ ਰਹੇ ਨੇ, ਪਰ Chandigarh ਨੇ ਜਦੋਂ ਉਹਨਾਂ ਦੇ ਨਾਲ ਜਿਹੜਾ ਐਗਰੀਮੈਂਟ ਕਰਿਆ ਹੋਣਾ, ਜਿਹੜਾ ਉਹਨਾਂ ਨਾਲ ਲਿਖਤ ਕਰੀ ਹੈਗੀ, ਉਹਦੇ 'ਚ ਇਹ ਚੀਜ਼ਾਂ ਤਾਂ ਡਿਸਾਈਡ ਨਹੀਂ ਹੋਣਗੀਆਂ, ਜਾਂ ਉਹਦੇ 'ਚ ਵੀ ਉਹਨਾਂ ਨੂੰ ਖੁੱਲੀ ਛੂਟ ਦੇਤੀ ਹੈ ਵੀ ਤੁਸੀਂ ਜੇਕਰ ਕੱਲ੍ਹ ਨੂੰ ਚੇਂਜ ਕਰਨਾ ਚਾਹੋ ਤਾਂ ਪੁਰਾਣੇ ਸਟਰਕਚਰ ਨੂੰ ਬਦਲ ਕੇ ਨਵੇਂ ਤੇ ਕਰ ਦਿਓ? ਕਿਉਂਕਿ ਪ੍ਰਸ਼ਾਸਨ ਹੁਣ ਤੱਕ ਤਾਂ ਇਹੀ ਗੱਲ ਕਹਿੰਦਾ ਆਇਆ ਵੀ ਨਹੀਂ ਕੋਈ ਫਰਕ ਨਹੀਂ ਪੈਣਾ ਜੀ, ਅਸੀਂ ਉਹਨਾਂ ਨੂੰ ਪਹਿਲਾਂ ਬਾਉਂਡ ਕਰਿਆ ਇਸ ਚੀਜ਼।
ਨਹੀਂ, ਇਸ ਤਰ੍ਹਾਂ ਹੈ ਜੀ ਗੱਲ, ਦੇਖੋ ਕੋਈ ਵੀ ਪ੍ਰਾਈਵੇਟ ਅਦਾਰਾ ਜਦੋਂ ਆਉਂਦਾ ਹੈ, ਕਿਸੇ ਪਬਲਿਕ ਸੈਕਟਰ ਨੂੰ ਖਰੀਦਦਾ, ਉਹ ਆਪਣੇ ਪ੍ਰੋਫਿਟ ਨੂੰ ਲੈ ਕੇ ਆਉਂਦਾ। ਇਹ ਕੰਪਨੀ ਜਿਹੜੀ ਕਿ ਜੇ ਆਪਾਂ ਇਹਦੇ ਕੰਪਨੀ ਦੇ ਬਿਆਨ ਪੜ੍ਹੀਏ ਪਿਛਲੇ ਦਿਨਾਂ ਦੇ, ਉਹ ਕਹਿ ਰਹੇ ਆ ਵੀ ਅਸੀਂ 2700 ਕਰੋੜ ਰੁਪਈਆ ਜਿਹੜਾ ਸਿਸਟਮ ਨੂੰ ਅਪਗ੍ਰੇਡ ਕਰਨ ਤੇ ਲਾਉਣਾ। ਤੇ ਦੂਜੀ ਗੱਲ ਫਿਰ ਉਹ ਇੱਕ ਬਿਆਨ ਆਇਆ ਸੀ ਕੰਪਨੀ ਦਾ ਕਿ ਮਤਲਬ ਪਹਿਲੇ ਫੇਜ਼ ਦੇ ਵਿੱਚ ਅਸੀਂ ਕੰਪਨੀ ਜਦੋਂ ਟੇਕ ਓਵਰ ਕਰ ਲੇਗੀ ਉਦੋਂ ਅਸੀਂ 2 ਲੱਖ ਜਿਹੜਾ ਹੈਗਾ ਸਮਾਰਟ ਮੀਟਰ ਲਾਉਣਾ।
ਸੋ ਤੁਸੀਂ ਦੇਖੋ, ਜਿਹੜਾ ਬੰਦਾ 2700 ਕਰੋੜ ਰੁਪਏ ਦਾ ਇਨਵੈਸਟਮੈਂਟ ਕਰੇਗਾ, ਪਲੱਸ 800 ਕਰੋੜ ਰੁਪਇਆ ਉਹਨਾਂ ਨੇ 871 ਕਰੋੜ ਰੁਪਏ ਦਾ ਡਿਪਾਰਟਮੈਂਟ ਖਰੀਦਿਆ, ਤਾਂ 27 ਤੇ 8 35, 3500 ਕਰੋੜ ਰੁਪਇਆ ਜਿਹੜਾ ਬੰਦਾ ਲਾਊਗਾ, ਉਹ 2 ਰੁਪਏ 75 ਪੈਸੇ ਯੂਨਿਟ ਤਾਂ ਦੇਵੇਗਾ ਨਹੀਂ। ਅਸੀਂ ਲੇਟੈਸਟ ਬਿੱਲ ਕਲਕੱਤੇ ਤੋਂ ਮੰਗਾਇਆ, ਜਿਹੜੇ ਅਸੀਂ ਪੈਂਫਲੇਟ ਲੋਕਾਂ 'ਚ ਵੰਡ ਰਹੇ ਹਾਂ।
ਜਿਹੜੀ ਕੰਪਨੀ ਉੱਥੇ ਪਹਿਲਾਂ ਰੇਟ ਲਾ ਰਹੀ ਹੈ,
ਐਮੀਨੈਂਟ ਪਾਵਰ ਜਿਹੜੀ ਹੈਗੀ ਆ, ਉਹ ਕਲਕੱਤੇ ਦੇ ਵਿੱਚ ਪਹਿਲਾਂ ਜਿਹੜੀ ਸਰਵਿਸ ਦੇ ਰਹੀ ਹੈ, ਉੱਥੋਂ ਅਸੀਂ ਲੇਟੈਸਟ ਬਿੱਲ ਮੰਗਾਇਆ। ਜਿਹੜੀ ਕਿਰਪਾਲ ਜੀ ਨੇ ਤੁਹਾਨੂੰ ਸਿਕਿਉਰਿਟੀ ਦੇ ਬਾਰੇ ਦੱਸਿਆ, ਇਹ ਵੀ ਉਹਨਾਂ ਬਿੱਲਾਂ ਉੱਥੋਂ ਹੀ ਅਸੀਂ ਮੰਗਾਈ ਹੈ ਰਸੀਦ ਲੇਟੈਸਟ ਸਿਕਿਉਰਿਟੀ ਦੀ ਕਿ 13,000 ਰੁਪਇਆ 1 ਕਿਲੋਵਾਟ ਦਾ ਉੱਥੇ ਕਨੈਕਸ਼ਨ ਦੇ ਲਈ ਲਿਆ ਜਾਂਦਾ। ਦੂਜੀ ਗੱਲ ਇਹ ਹੈ ਕਿ ਜਿਹੜਾ Chandigarh ਹੈ, Chandigarh ਨੂੰ ਇੱਕ BBMB ਤੋਂ ਜਿਹੜਾ ਸੈਂਟਰ ਦਾ ਕੋਟਾ ਮਿਲਦਾ ਜੀ ਬਿਜਲੀ ਦਾ। ਪਹਿਲਾਂ ਉਹ ਜਿਹੜਾ ਹੈਗਾ ਇਹ 15 ਕੁ ਪੈਸੇ ਯੂਨਿਟ ਮਿਲਦਾ ਸੀ, ਹੁਣ ਲੇਟੈਸਟ ਸ਼ਾਇਦ 25 ਕੁ ਪੈਸੇ ਦੇ ਕਰੀਬ ਯੂਨਿਟ ਹੈ। ਤਾਂ ਉਹ ਜਿਹੜਾ ਕੋਟਾ ਮਿਲਦਾ ਏ, ਉਹ ਜਦੋਂ ਕੋਈ ਪ੍ਰਾਈਵੇਟ ਕੰਪਨੀ ਖਰੀਦ ਲੇਗੀ, ਜਦੋਂ ਉਹਦੇ ਹੱਥ 'ਚ ਚਲਾ ਜਾਏਗਾ, ਫਿਰ ਇੱਕ BBMB ਵੱਲੋਂ ਜਿਹੜਾ ਇਹ ਜਿਹੜੀ ਸਾਨੂੰ ਘੱਟ ਰੇਟ ਤੇ ਬਿਜਲੀ ਮਿਲਦੀ Chandigarh ਦੇ ਲੋਕਾਂ ਨੂੰ, ਇਹ ਬੰਦ ਹੋ ਜਾਏਗੀ।
ਉਹ ਬੰਦ ਹੋ ਜਾਊਗੀ, ਯਾਨੀ ਕਿਉਂਕਿ ਉਦੋਂ ਉਹ ਪ੍ਰਾਈਵੇਟ ਸੰਸਥਾਨ ਖਰੀਦੂਗਾ।
ਇੱਕ ਫੈਕਟ ਇਹ ਵੀ ਹੈ। ਹਾਂਜੀ ਹਾਂ, ਫਿਰ ਉਹ ਬੰਦ ਹੋ ਜਾਏਗੀ ਤੇ 2 ਰੁਪਏ 75 ਪੈਸੇ ਕਿਸੇ ਹਾਲਤ 'ਚ ਜਿਹੜੀ ਹੈਗੀ ਕੰਪਨੀ ਉਹ ਨਹੀਂ ਦੇਗੀ। ਸਪੋਜ਼ ਕਰੋ ਜੇ 1 ਸਾਲ 6 ਮਹੀਨੇ ਲੋਕਾਂ ਨੂੰ ਵਰਗਲਾਉਣ ਵਾਸਤੇ, ਲੋਕਾਂ ਨੂੰ ਭੁਲਾਉਣ ਵਾਸਤੇ ਉਹ ਦੇ ਵੀ ਦੇਗੀ, ਪਰ ਉਹ ਕਿੰਨੀ ਕੁ ਦੇਰ ਚੱਲੇਗਾ ਕੰਮ? ਜਦੋਂ ਇੱਕ ਪ੍ਰਾਈਵੇਟ ਸੈਕਟਰ ਨੇ ਕਬਜ਼ਾ ਕਰ ਲਿਆ ਤੁਹਾਡੇ ਸਿਸਟਮ ਦੇ ਉੱਤੇ, ਤਾਂ ਉਹ ਆਪਣੀ ਮਨਮਾਨੀ ਕਰੇਗਾ। ਅਸੀਂ ਹੁਣ ਵੀ ਦੇਖਦੇ ਹਾਂ ਕਿ ਕਿਸ ਤਰੀਕੇ ਨਾਲ ਕੰਪਨੀ ਮਨਮਾਨੀਆਂ ਕਰ ਰਹੀ ਹੈ। ਪ੍ਰਸ਼ਾਸਨ ਕੰਪਨੀ ਦਾ ਹੱਥ ਠੋਕਾ ਬਣ ਗਿਆ ਹੋਇਆ ਹੈ। ਜੋ ਬਿਆਨ ਕੰਪਨੀ ਅਖਬਾਰਾਂ 'ਚ ਦੇ ਰਹੀ ਹੈ, ਉਹੀ ਪ੍ਰਸ਼ਾਸਨ ਦੇ ਅਧਿਕਾਰੀ ਬੋਲ ਰਹੇ ਹੈ।
ਜੇ ਅਸੀਂ ਸਿੱਧੀ ਭਾਸ਼ਾ ਸਮਝੀਏ ਜੀ, ਜਿਹੜੇ ਮੀਟਰਾਂ ਦਾ ਬਿੱਲ ਜੇ ਅੱਜ ਕੱਲ੍ਹ ਤੁਸੀਂ ਲਾਓ ਵੀ ਕਿਸੇ ਦਾ 1000 ਰੁਪਈਆ ਆ ਰਿਹਾ ਹੈ, 1100 ਆ ਰਿਹਾ ਹੈ, ਤਾਂ ਕੱਲ੍ਹ ਨੂੰ ਜੇ ਕਿੰਨਾ ਕੁ ਜ਼ਿਆਦਾ ਡਿਫਰੈਂਸ ਪੈ ਜਾਊਗਾ, ਕਿੰਨਾ ਕੁ ਜ਼ਿਆਦਾ ਵੱਧ ਜਾਊਗਾ? ਜੇ ਤੁਹਾਡੇ ਅਕੋਰਡਿੰਗ ਹਿਸਾਬ ਲਾ ਲਈਏ ਵੀ ਜੇ ਯੂਨਿਟਾਂ ਵੱਧਦੀਆਂ ਨੇ, ਉਹਨਾਂ ਦੀ ਪਰਚੇਜ਼ਿੰਗ ਹੀ ਵੱਧ ਗਈ, ਤਾਂ ਜ਼ਾਹਿਰ ਜਿਹੀ ਗੱਲ ਆ ਅੱਗੇ ਕੰਜ਼ਿਊਮਰ ਦੀ ਪੈਣੀ ਹੈ।
ਦੇਖੋ, ਹੁਣ ਜਿਹੜੇ ਸਾਡਾ 150 ਯੂਨਿਟ ਤੱਕ ਦਾ ਰੇਟ ਹੈਗਾ 2 ਰੁਪਏ 75 ਪੈਸੇ, ਜਿਹਦੀ ਕੰਜ਼ੰਪਸ਼ਨ 150 ਯੂਨਿਟ ਦੀ ਹੈ, ਤਾਂ 150 ਯੂਨਿਟ ਤੋਂ 2 ਰੁਪਏ 75 ਪੈਸੇ ਹੈ। ਉਹਨਾਂ ਦਾ ਜਿਹੜਾ ਰੇਟ ਜਿਹੜਾ ਸਟਾਰਟ ਹੁੰਦਾ ਏ, ਉਹ 5 ਰੁਪਏ 60 ਪੈਸੇ ਤੋਂ ਹੁੰਦਾ ਮਿਨੀਮਮ।
ਸ਼ੁਰੂਆਤ ਹੀ ਇੰਨੇ ਤੋਂ ਹੈ।
ਸ਼ੁਰੂਆਤ 5 ਰੁਪਏ 60 ਪੈਸੇ ਤੋਂ। ਉਹ ਸਲੈਬ ਵੀ 25-25 ਯੂਨਿਟਾਂ ਦੀ ਹੈ। ਪਹਿਲੇ 25 ਯੂਨਿਟ, ਫਿਰ ਅਗਲੇ 35 ਯੂਨਿਟ ਦਾ ਹੋਰ ਰੇਟ, ਫਿਰ 70 ਯੂਨਿਟ ਤੱਕ ਦਾ ਹੋਰ ਰੇਟ। ਉਸ ਤੋਂ ਬਾਅਦ ਉਹਨਾਂ ਦਾ 300 ਯੂਨਿਟ ਦੇ ਉੱਪਰ ਜਿਹੜਾ ਰੇਟ ਹੈ, ਉਹ 9 ਰੁਪਏ 62 ਪੈਸੇ ਰੇਟ ਹੈ। ਉਹਦੇ ਉੱਤੇ ਸਰਵਿਸ ਚਾਰਜੇਸ ਵੀ ਪੈਣੇ ਆ, ਦੂਜੇ ਖਰਚੇ ਵੀ ਪੈਣੇ ਆ, ਉਹ ਜਾ ਕੇ 12-13 ਰੁਪਏ ਨੂੰ ਯੂਨਿਟ ਪੈਣੀ ਹੈ ਲੋਕਾਂ ਨੂੰ। ਫਿਰ ਇੱਕ ਗੱਲ ਹੋਰ ਇਹਦੇ 'ਚ, ਜਦੋਂ ਪੀਕ ਆਵਰਸ ਆਉਂਦੇ ਆ, ਤਾਂ ਜਿੱਥੇ ਜਿੱਥੇ ਪ੍ਰਾਈਵੇਟ ਕੰਪਨੀਆਂ ਜਿੱਥੇ ਜਿੱਥੇ ਇਹ ਸਰਵਿਸ ਦਿੰਦੀਆਂ ਏ, ਉੱਥੇ ਜਦੋਂ ਪੀਕ ਆਵਰਸ ਆਉਂਦੇ ਆ, ਜਿਵੇਂ ਦੁਪਹਿਰ ਦਾ ਟਾਈਮ ਹੈ ਤੇ ਰਾਤ ਦਾ 8 ਵਜੇ ਤੋਂ ਲੈ ਕੇ 10 ਵਜੇ ਦਾ ਟਾਈਮ ਹੈ, ਉੱਥੇ ਜਿਹੜਾ ਟੈਰਿਫ ਰੇਟ ਹੈ ਇਹਨਾਂ ਦਾ, ਉਹ ਰੇਟ ਹੈ ਜਿਹੜਾ ਉਹ 18 ਰੁਪਏ ਤੱਕ ਜਾਂਦਾ ਜੀ।
ਇਹ ਤਾਂ ਜਿਵੇਂ ਕਹਿ ਦਈਏ ਵੀ ਓਲਾ ਉਬਰ ਮੀਂਹ ਦੇ ਵਿੱਚ ਰੇਟ ਵਧਾ ਦਿੰਦੀਆਂ ਨੇ, ਉਹ ਹਿਸਾਬ ਹੈ।
ਬਿਲਕੁਲ ਉਹੀ ਹੋਣਾ ਜੀ। ਲੋਕਾਂ ਨੂੰ ਇੱਕ ਵਾਰੀ ਲੋਕਾਂ ਨੂੰ ਬ੍ਰੇਨ ਵਾਸ਼ ਕਰਨ ਵਾਸਤੇ ਸਾਲ ਕੁ 6 ਮਹੀਨੇ ਕੰਪਨੀਆਂ ਉਹੀ ਰੇਟ ਰੱਖਣਗੀਆਂ, ਪਰ ਸਾਲ ਤੋਂ ਬਾਅਦ ਜਦੋਂ ਪੂਰਾ ਗਲਬਾ ਇਹਨਾਂ ਦਾ ਦਬਦਬਾ ਸ਼ਹਿਰ ਦੇ ਵਿੱਚ ਹੋ ਜਾਏਗਾ, ਸਮਾਰਟ ਮੀਟਰ ਲੱਗ ਜਾਣਗੇ, ਤੇ ਉਸ ਤੋਂ ਬਾਅਦ ਜਿਹੜੇ ਰੇਟ ਇਹ ਨੇਚਰਲੀ ਵਧਣਗੇ ਹੀ ਵਧਣਗੇ। ਇਹ ਕੋਈ ਸਾਡਾ ਮਤਲਬ ਗੁੰਮਰਾਹ ਕੁਨ ਅਸੀਂ ਲੋਕਾਂ ਨੂੰ ਪ੍ਰਚਾਰ ਨਹੀਂ ਕਰ ਰਹੇ। ਇਹ ਸਾਨੂੰ ਦਿਖ ਰਿਹਾ ਹੈ, ਅਸੀਂ ਬੰਗਾਲ ਤੋਂ ਬਿੱਲ ਮੰਗਾਏ ਆ, ਅਸੀਂ ਹੋਰ ਥਾਵਾਂ ਤੋਂ ਬਿੱਲ ਮੰਗਾਏ ਆ। ਉਹ ਚੀਜ਼ ਨੂੰ ਦੇਖ ਕੇ ਅਸੀਂ ਫੈਕਟ ਦੇ ਆਧਾਰ ਤੇ ਗੱਲ ਕਰਦੇ ਆ। ਬਾਕੀ ਰਹੀ ਗੱਲ ਡਿਪਾਰਟਮੈਂਟ ਦੀ, ਕਿਰਪਾਲ ਜਿਵੇਂ ਦੱਸਿਆ ਇਹਨਾਂ ਨੇ ਕਿ ਡਿਪਾਰਟਮੈਂਟ ਵਾਧੇ 'ਚ ਜਾ ਰਿਹਾ ਹੈ। ਦੇਖੋ, 1780 ਪੋਸਟਾਂ ਸਾਡੀਆਂ ਮਨਜ਼ੂਰ ਹੈ। ਸਾਡਾ ਇਸ ਟਾਈਮ 450 ਮੁਲਾਜ਼ਮ ਪੱਕਾ ਹੈ ਤੇ 500 ਮੁਲਾਜ਼ਮ ਜਿਹੜਾ ਆਊਟਸੋਰਸ ਤੇ ਹੈ। 900 ਜਾਂ 1000 ਦੇ ਵਿੱਚ ਵਿੱਚ ਸਾਡੇ ਮੁਲਾਜ਼ਮ ਕੰਮ ਕਰਦੇ ਆ।
ਉਹਦੇ ਬਾਵਜੂਦ ਵਧੀਆ ਚੱਲ ਰਿਹਾ।
ਮੁਲਾਜ਼ਮ ਘਾਟ ਹੋਣ ਦੇ ਬਾਵਜੂਦ ਵੀ ਸਾਡੀ ਐਫੀਸ਼ੀਐਂਸੀ ਜਿਹੜੀ JERC ਦੇ ਨੋਰਮਸ ਦੇ ਤਹਿਤ ਬਿਲਕੁਲ ਇੱਕ ਨੰਬਰ ਤੇ ਹੈ। ਇਸੀ ਲਈ ਸਾਨੂੰ ਜਿਹੜੇ ਬੈਸਟ ਯੂਟਿਲਿਟੀ ਦੇ ਅਵਾਰਡ ਮਿਲਦੇ ਰਹੇ ਆ। ਸਾਡਾ ਸੰਘਰਸ਼ ਯੂਨੀਅਨ ਵੱਲੋਂ ਵੀ ਚੱਲ ਰਿਹਾ ਹੈ। ਅੱਜ ਅਸੀਂ ਸਿਰਫ ਇੱਕ ਸ਼ਹਿਰੀ ਹੋਣ ਦੇ ਨਾਤੇ ਇਸ ਮੀਟਿੰਗ ਦੇ ਵਿੱਚ ਆਏ ਹਾਂ, ਅਸੀਂ Chandigarh ਦੇ ਵਸਨੀਕ ਵੀ ਹਾਂ। ਅਸੀਂ ਹਰ ਰੋਜ਼ ਦੁਪਹਿਰ ਨੂੰ ਲੰਚ ਟਾਈਮ ਦੇ ਵਿੱਚ ਅਸੀਂ ਸੰਘਰਸ਼ ਕਰਦੇ ਹਾਂ, ਆਪਣਾ ਘੰਟਾ ਇੱਕ ਲਾਉਂਦੇ ਹਾਂ। ਕੱਲ੍ਹ ਡਿਵੀਜ਼ਨਾਂ ਦੇ ਵਿੱਚ ਅਸੀਂ ਰੋਸ ਮੁਜ਼ਾਹਰੇ ਕੀਤੇ ਸੀਗੇ। 26 ਜਨਵਰੀ ਵਾਲੇ ਦਿਨ ਅਸੀਂ ਜਿਹੜੀ ਕਿ ਯੂਟੀ ਪਾਵਰਮੈਨ ਯੂਨੀਅਨ ਵੱਲੋਂ ਸੈਕਟਰ 28 ਦੇ ਵਿੱਚ ਅਸੀਂ ਪਬਲਿਕ ਜਿਹੜੀ ਮੀਟਿੰਗ ਰੱਖੀ ਹੈ, ਉੱਥੇ Chandigarh ਦੇ ਜਿਹੜੇ ਲੋਕ ਆ, ਪੂਰੇ ਮੁਲਾਜ਼ਮ ਉੱਥੇ ਇਕੱਠੇ ਹੋਣਗੇ। ਉੱਥੇ ਅਸੀਂ ਗਣਤੰਤਰ ਦਿਵਸ ਵੀ ਮਨਾਵਾਂਗੇ ਅਤੇ ਗਵਰਨਰ ਸਾਹਿਬ ਨੂੰ ਅਸੀਂ 1 ਲੱਖ ਜਿਹੜਾ ਲੋਕਾਂ ਦਾ ਸਿਗਨੇਚਰ ਕਰਾਏ ਹੋਏ Chandigarh ਦੇ ਲੋਕਾਂ ਦੇ ਨਿੱਜੀਕਰਨ ਦੇ ਖਿਲਾਫ, ਉਹਦਾ ਮੈਮੋਰੰਡਮ ਹੈ 1 ਲੱਖ ਸਿਗਨੇਚਰ ਵਾਲਾ, ਅਸੀਂ ਪੂਰਾ ਪਲੰਦਾ ਅਸੀਂ ਉਹ ਗਵਰਨਰ ਹਾਊਸ ਨੂੰ ਸੌਂਪਾਂਗੇ। ਉਹ ਅਸੀਂ ਉਹ ਆਪਣੇ ਵੱਲੋਂ ਕਰਨ ਜਾ ਰਹੇ ਹਾਂ। ਇਹ ਜਥੇਬੰਦੀਆਂ ਅੱਜ ਕੀ ਅਨਾਉਂਸ ਕਰਦੀਆਂ ਨੇ, ਉਹਦੇ ਵਾਸਤੇ ਅਸੀਂ ਇੱਥੇ ਆਏ ਹਾਂ ਕਿ ਅਸੀਂ ਇਹਨਾਂ ਦਾ ਸਹਿਯੋਗ ਕਰੀਏ।
ਦੇਖਿਆ ਜਾਵੇ ਸਾਹਿਬ, ਜਿਹੜੇ ਹਿਸਾਬ ਦੇ ਨਾਲ ਇਹ ਪੂਰਾ ਹੁਣ ਸਿਸਟਮ ਬਣ ਗਿਆ, ਪਰ ਉਰੇ ਜੇ ਬਹੁਤੇ ਗਿਣਤੀ ਦੇਖੀਏ ਅੱਜ ਵੀ, ਜੇ ਕਹੀਏ ਕਿ ਹਾਲਾਂਕਿ ਚਲੋ ਪੰਜਾਬ ਦਾ ਭਾਵੇਂ ਕਲੇਮ ਕਰਦਾ ਪਰ ਰੌਲਾ ਚੱਲਦਾ Chandigarh ਦਾ, ਹਜੇ ਵੀ ਜੇ ਦੇਖਿਆ ਜਾਵੇ ਜਿਹੜੀ ਬਾਕੀ ਪਬਲਿਕ ਹੈ ਉਹ ਅਵੇਅਰ ਨਹੀਂ ਹੋਈ ਹੈਗੀ, ਜਾਂ ਉਹਦੇ ਕੋਲ ਸਮਾਂ ਨਹੀਂ ਹੈਗਾ, ਜਾਂ ਉਹਨੂੰ ਲੱਗਦਾ ਵੀ ਕੋਈ ਫਰਕ ਨਹੀਂ ਪੈਣਾ ਹੈਗਾ, ਇਸ ਕਰਕੇ ਓਡੀ ਵੱਡੀ ਗਿਣਤੀ 'ਚ ਨਿਕਲ ਕੇ ਕਿਉਂ ਨਹੀਂ ਆਉਂਦੀ? ਚਲੋ ਇਹ ਗੱਲ ਠੀਕ ਹੈ ਵੀ ਤੁਹਾਡੇ ਚਾਹੀਦੀ ਸਸਤੀ ਹਰ ਇੱਕ ਹਰ ਚੀਜ਼ ਨੂੰ ਹੈ।
ਮੈਂ ਤੇਰਾ ਪਹਿਲੇ ਇਸ ਕੁਐਸਚਨ ਦਾ ਜਵਾਬ ਦੇਣ ਤੋਂ ਪਹਿਲਾਂ ਨਾ, ਮੈਂ ਤੇਰਾ ਇੱਕ ਸਭ ਤੋਂ ਸ਼ੁਰੂ ਵਾਲਾ ਕੁਐਸਚਨ ਹੈ ਨਾ, ਉਹ ਮੇਰੇ ਦਿਮਾਗ 'ਚ ਚੱਲ ਰਹੀ ਹੈ, ਘੰਟੀ ਵੱਜ ਰਹੀ ਹੈ। ਤੁਸੀਂ ਪੁੱਛਿਆ ਵੀ ਜਦ ਤੁਹਾਡੇ ਆਲੇ ਦੁਆਲੇ ਬਿਜਲੀ ਪ੍ਰਾਈਵੇਟ ਹੋ ਰਹੀ ਹੈ ਬਾਕੀ ਦੇਸ਼ 'ਚ, ਤੇ ਇੱਥੇ ਕਿਉਂ ਨਹੀਂ? ਮੈਂ ਇਹ ਗੱਲ ਕਹਿਣੀ ਚਾਹੁੰਦਾ, ਬੰਬੇ ਆ, ਕਲਕੱਤਾ ਆ, ਹੋਰ ਬੜੇ ਬੜੇ ਸ਼ਹਿਰ ਹੈ, ਉੱਥੇ ਉਹਨਾਂ ਕੋਲ ਥਰਮਲ ਪਲਾਂਟ ਹੈ, ਕਿਸੇ ਨੇ ਪ੍ਰਾਈਵੇਟ ਲਾਇਆ ਵਾ, ਕਿਸੇ ਨੇ ਐਨਰਜੀ ਦੇ ਅੰਬਾਨੀ ਦੇ ਪਲਾਂਟ ਹੈ। ਇੱਧਰ ਬੰਗਲਾਦੇਸ਼ ਨੂੰ ਪੂਰੀ ਬਿਜਲੀ ਅੰਬਾਨੀ ਦੇ ਰਿਹਾ, ਉਹਨਾਂ ਕੋਲ ਪਾਵਰ ਪਲਾਂਟ ਤੇ ਉਹ ਇਨਵੈਸਟ ਕਰਦੇ ਆ।
ਆਪਣਾ ਆਪਣਾ ਹੈਗਾ,
ਜਿਹੜੀ ਇੱਥੇ ਦੀ ਉਹ ਹੈ, ਇੱਥੇ ਕੋਈ ਨਾ ਥਰਮਲ ਪਲਾਂਟ ਹੈ, ਨਾ ਕੋਈ ਪਣ ਬਿਜਲੀ ਹੈ, ਨਾ ਕੋਈ ਹਵਾ ਵਾਲੀ ਬਿਜਲੀ ਹੈ, ਨਾ ਕਿਸੇ ਤਰ੍ਹਾਂ ਦਾ ਕੋਈ ਡੈਮ ਹੈ। ਇੱਥੇ ਤਾਂ ਸਭ ਤੋਂ ਸੌਖਾ ਕੰਮ ਹੈ ਵੀ ਸਸਤੀ ਬਿਜਲੀ ਕਸ਼ਮੀਰ ਤੋਂ, ਹਿਮਾਚਲ ਤੋਂ ਜਾਂ ਸੈਂਟਰ ਪੂਲ ਤੋਂ ਸਸਤੀ ਬਿਜਲੀ ਲੈਣੀ ਤੇ ਆਪਣਾ ਖਰਚਾ ਕੱਢ ਕੇ ਲੋਕਾਂ ਨੂੰ ਸਪਲਾਈ ਦੇਣੀ। ਸਿਰਫ ਇਹੀ ਕੰਮ ਹੁੰਦਾ ਲੋਕ ਰਾਜੀ ਸਰਕਾਰ ਦਾ।
ਆਪਦੀ ਜਨਰੇਸ਼ਨ ਨਹੀਂ ਹੈਗੀ ਜਨਰੇਟ ਕਰਨ ਦੀ ਕੋਈ।
ਹਾਂ, ਪਰ ਨਹੀਂ ਨਹੀਂ, ਸੁਣੋ ਨਾ, ਇਹ ਸੌਖਾ ਕੰਮ ਜੇ ਇਹ ਕਰਦੇ ਆ ਮੁਲਾਜ਼ਮ ਸਾਡੇ, ਤਾਂ ਫੇਰ ਤਾਂ ਸਰਕਾਰ ਨੂੰ ਖੁਸ਼ ਹੋਣਾ ਚਾਹੀਦਾ ਵੀ ਸਰਕਾਰ ਕਰ ਰਹੀ ਹੈ, ਲੋਕ ਵੀ ਖੁਸ਼, ਸਾਡੇ ਬੱਚਿਆਂ ਨੂੰ ਨੌਕਰੀਆਂ ਵੀ ਮਿਲ ਰਹੀਆਂ, ਸਾਰਾ ਕੁਝ ਹੋ ਰਿਹਾ। ਪਰ ਇਹ ਸਰਕਾਰ ਇਹ ਮਲਾਈ ਜਿਹੜੀ ਇਹ ਚਾਹੁੰਦੇ ਆ ਵੀ ਮਲਾਈ ਨੂੰ ਹੋਰ ਮੋਟਾ ਕਰਕੇ, ਜਿਵੇਂ ਦੁੱਧ ਚੋਂ ਕੱਢੀ ਜਾਂਦੀ ਹੈ ਨਾ, ਕਰੀਮ ਕੱਢੀ ਜਾਂਦੀ ਹੈ, ਇਹ ਕਰੀਮ ਕੱਢਣੀ ਚਾਹੁੰਦੇ ਆ। ਸਸਤੀ ਬਿਜਲੀ ਲੈ ਕੇ ਹੋਰ ਸਸਤੀ ਖਰੀਦੇਂਗੇ ਨੇ, ਬਾਰਗੇਨਿੰਗ ਕਰਕੇ ਹੋਰ ਸਸਤੀ ਖਰੀਦੇਂਗੇ ਔਰ ਇੱਥੇ ਮੈਕਸੀਮਮ ਵੱਧ ਤੋਂ ਵੱਧ ਮਹਿੰਗੀ ਬਿਜਲੀ ਲੋਕਾਂ ਨੂੰ ਦੇਵਾਂਗੇ। ਅਸੀਂ ਲੋਕਾਂ ਦੇ ਫੋਰਮ ਤੋਂ ਹੀ ਇਹ ਵਿਰੋਧ ਕਰ ਰਹੇ ਹਾਂ, ਪੇਂਡੂ ਸੰਘਰਸ਼ ਕਮੇਟੀ ਵੱਲੋਂ ਹੀ, ਵੀ ਇਹ ਹੋਣਾ ਨਹੀਂ ਚਾਹੀਦਾ। ਜਿਹੜਾ ਦੂਜਾ ਤੇਰਾ ਕੁਐਸਚਨ ਹੈ, ਉਹ ਕਿਹੜਾ ਸੀ?
ਕਿ ਬਾਕੀ ਜਿਹੜੇ ਲੋਕ ਨੇ, ਜੇ ਕਹੀਏ ਕਿ ਚਲੋ ਤਮਾਮ ਪੰਜਾਬੀ ਤਾਂ ਖੜੇ ਨੇ, ਤਾਂ ਉਹ ਅਵੇਅਰ ਕਿਉਂ ਨਹੀਂ ਹੋਏ?
ਹਾਂ, ਅਵੇਅਰ ਨਹੀਂ ਹੋਏ।
ਉਹਨਾਂ ਨੂੰ ਕਿਹੜਾ ਵੱਧ ਰੇਟ ਦੇਣੇ ਠੀਕ
ਮੈਂ ਤੁਹਾਨੂੰ ਦੱਸਦਾ ਹਾਂ, ਜਿਹੜੀ ਪਿਛਲੀਆਂ ਸਰਕਾਰਾਂ ਜਾਂ ਹੁਣ ਦੀਆਂ 10, 12, 11 ਸਾਲ ਤੋਂ ਜਿਹੜੀ ਸਰਕਾਰ ਸਾਡੀ ਬੈਠੀ ਹੈ ਨਾ, ਇਸ ਨੇ ਇਹੋ ਜਿਹਾ ਸਿਸਟਮ ਕਰ ਦਿਆ ਵੀ ਲੋਕਾਂ ਦੇ ਰੁਜ਼ਗਾਰ ਦੇ ਮੌਕੇ ਘੱਟ ਤੋਂ ਘੱਟ ਕਰਦੇ ਔਰ ਮਹਿੰਗਾਈ ਹੱਦਾਂ ਬੰਨੇ ਤੋੜ ਗਈ ਸਾਰੀ। ਲੋਕਾਂ ਦੇ ਇੰਨੇ ਮਸਲੇ ਘਰੇਲੂ ਹੋ ਗਏ, ਲੋਕਾਂ ਨੂੰ ਆਪਣਾ ਜੀਵਨ ਜੀਣ ਵਾਸਤੇ ਇਹ ਗੱਲਾਂ ਸੋਚਣ ਵਾਸਤੇ ਸਮਾਂ ਹੀ ਨਹੀਂ ਰਿਹਾ। ਜਦ ਜਿਵੇਂ ਕਹਿ ਦਿੰਦੇ ਨਾ ਅਸੀਂ ਪੰਜਾਬੀ 'ਚ ਕਹਿੰਦੇ ਵੀ ਉਖਲੀ 'ਚ ਸਿਰ ਦੇ ਆ ਵੱਜ, ਚਾਰ ਮੂਹਲੇ ਹੋਰ ਵੱਜ ਗਏ, ਕੋਈ ਫਰਕ ਨਹੀਂ ਪੈਂਦਾ, ਇਹ ਲੋਕਾਂ ਦੀ ਸੋਚਣੀ ਬਣ ਚੁੱਕੀ ਆ। ਅਸੀਂ ਅਵੇਅਰ ਕਰ ਰਹੇ ਹਾਂ, ਪਿਛਲੇ 1.5-2 ਮਹੀਨੇ ਤੋਂ ਲੱਗੇ ਹੋਏ ਆ। ਅਸੀਂ ਹਰ ਪਿੰਡ 'ਚ, ਹਰ ਗਲੀ 'ਚ, ਹਰ ਮੁਹੱਲੇ 'ਚ, ਹਰ ਸੈਕਟਰ 'ਚ ਲੋਕਾਂ ਨੂੰ ਅਵੇਅਰ ਕਰਿਆ। ਲੋਕ ਬਿਲਕੁਲ ਹੁੰਗਾਰਾ ਦੇ ਰਹੇ ਆ ਔਰ ਤੁਸੀਂ ਦੇਖੋਗੇ ਆਉਣ ਵਾਲੇ ਦਿਨਾਂ 'ਚ ਉਹ ਹੁੰਗਾਰੇ ਦਾ ਤੁਹਾਨੂੰ ਰਿਜ਼ਲਟ ਵੀ ਦਿਖੇਗਾ।
ਚਲੋ ਖੈਰ ਦੇਖੀਏ, ਵਿੱਚ ਇੱਕ ਚੀਜ਼ ਹੋਰ ਆ।
ਕਿ
Chandigarh ਦੇ ਵਿੱਚ ਇੱਕ ਪਾਇਲਟ ਪ੍ਰੋਜੈਕਟ ਸ਼ੁਰੂ ਹੋਇਆ ਸੀ ਮਨੀ ਮਾਜਰੇ ਤੇ, ਜਿਹੜੀ ਸਮਾਰਟ ਮੀਟਰਾਂ ਦੀ ਗੱਲ ਹੋਈ ਨਾ, ਉਹਦੇ ਬਾਰੇ ਤੁਹਾਨੂੰ ਮੈਂ ਦੱਸਣ ਲੱਗਿਆ। ਉੱਥੇ 24 ਘੰਟੇ ਪਾਣੀ ਦੀ ਸਪਲਾਈ ਆਪਣਾ ਅਮਿਤ ਸ਼ਾਹ ਜੀ ਕਰਕੇ ਗਏ ਸੀਗੇ। ਸਪਲਾਈ ਤਾਂ ਪਾਣੀ ਦੀ 24 ਘੰਟੇ ਨਹੀਂ ਮਿਲੀ ਉੱਥੇ, ਸਮਾਰਟ ਮੀਟਰ ਜ਼ਰੂਰ ਲੱਗ ਗਏ ਉੱਥੇ। ਸਮਾਰਟ ਮੀਟਰ ਲੱਗਣ ਦਾ ਕੀ ਨੁਕਸਾਨ ਹੋਇਆ ਹੈ, ਉੱਥੇ ਦੀ ਪਬਲਿਕ ਨੂੰ ਪੁੱਛੋ। ਹਫਤਾ ਪਹਿਲਾਂ ਅਖਬਾਰ ਦੇ ਉੱਤੇ ਪ੍ਰਧਾਨ ਦੀ ਨਿਊਜ਼ ਆਈ ਹੈ ਵੀ ਜਿਹੜਾ ਸਾਡਾ 1500 ਬਿੱਲ ਸੀਗਾ ਨਾ ਆਂਦਾ ਪਾਣੀ ਦਾ, ਹੁਣ ਸਾਡਾ 6000 ਰੁਪਏ ਬਿੱਲ ਆ ਰਿਹਾ ਪਾਣੀ ਦਾ।
ਪਾਣੀ ਮਿਲਦਾ।
ਪਾਣੀ ਦੀ ਸਪਲਾਈ ਨਹੀਂ ਆ ਰਹੀ 24 ਘੰਟੇ, ਪਰ ਮੀਟਰ ਸਮਾਰਟ ਲੱਗਣ ਕਰਕੇ ਬਿੱਲ ਜ਼ਰੂਰ ਵੱਧ ਗਏ ਨੇ। ਇਸ ਕਰਕੇ ਇਦਾਂ ਹੀ ਬਿਜਲੀ ਮਹਿਕਮੇ ਜਿਹੜੇ ਆਪ ਕੰਜ਼ਿਊਮਰ ਦੇ ਨਾਲ ਹੋਣਾ।
ਚਲੋ ਫਿਰ, ਕਿਉਂਕਿ ਜਿਹੜੇ ਇਹ ਫੈਕਟਾਂ ਦੀ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਲੋਕ ਕਦੋਂ ਨਿਕਲ ਕੇ ਵੱਡੀ ਗਿਣਤੀ ਚ ਆਉਂਦੇ ਨੇ, ਕਿਉਂਕਿ ਜਿਉਂ-ਜਿਉਂ ਇਹ ਅਵੇਅਰ ਕਰ ਰਹੇ ਨੇ, ਉਹਦੇ ਨਾਲ ਇਹ ਹੈ ਵੀ ਬਾਕੀ ਪਬਲਿਕ ਸੁਣ ਵੀ ਰਹੀ ਹੈ ਤੇ ਸਮਝ ਵੀ ਰਹੀ ਹੈ। ਪਰ ਸਭ ਤੋਂ ਵੱਡੀ ਗੱਲ ਇਹ ਆਉਂਦੀ ਹੈ ਕਿ ਜਿਹੜਾ ਸੰਸਥਾਨ ਪਹਿਲਾਂ ਹੀ ਬਹੁਤ ਪ੍ਰੋਫਿਟ 'ਚ ਚੱਲ ਰਿਹਾ ਤੇ ਜਿਹਨੂੰ ਬੈਸਟ ਯੂਟਿਲਿਟੀ ਦਾ ਅਵਾਰਡ ਮਿਲਿਆ ਹੋਵੇ, ਆਖਰਕਾਰ ਉਹਦੇ ਬਾਰੇ ਸੋਚਣਾ ਬੜੀ ਹੈਰਾਨੀ ਖੜੀ ਕਰਦਾ ਕਿ ਆਖਰ ਕਿਹੜੇ ਲੋਕ ਨੇ ਅਜਿਹੇ ਜਿਹੜੇ ਇਸ ਪੂਰੇ ਸਿਸਟਮ ਨੂੰ ਪਬਲਿਕ ਦੇ ਹਿੱਤਾਂ ਦੇ ਨਾਲ ਖਿਲਵਾੜ ਕਰਕੇ ਆਖਰ ਆਪਦੇ ਨਿੱਜੀ ਹਿੱਤ ਸਾਧ ਰਹੇ ਨੇ, ਕਿਉਂਕਿ ਬਿਨਾਂ ਘਾਟੇ ਤੋਂ ਪ੍ਰੋਫਿਟੇਬਲ ਡਿਪਾਰਟਮੈਂਟ ਕਿਸੇ ਦੇ ਹੱਥੀਂ ਵੇਚ ਦੇਣਾ ਕਿੱਡੀ ਕੁ ਵੱਡੀ ਸੂਝਬੂਝ ਦਾ ਕਾਰਨ ਹੈ। ਵੀਡੀਓ ਜਰਨਲਿਸਟ ਜੱਸੀ ਦੇ ਨਾਲ ਸਮਿਤ ਸਿੰਘ, ਰੋਜ਼ਾਨਾ Spokesman ਟੀਵੀ, Chandigarh.